ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਇਸ ਪਦਾਰਥਵਾਦੀ ਯੁੱਗ ਦੇ ਵਿੱਚ ਜਿੱਥੇ ਆਪਣੇ ਹੀ ਆਪਣਿਆਂ ਤੋਂ ਕੁਝ ਲਾਲਚ ਕਰਕੇ ਦੂਰ ਹੋ ਜਾਂਦੇ ਨੇ, ਉੱਥੇ ਅਜੋਕੇ ਸਮੇਂ ਦੇ ਵਿੱਚ ਜੇਕਰ ਕਿਸੇ ਨੂੰ ਰੱਬ ਦਾ ਬੰਦਾ ਕਿਹਾ ਜਾਂਦਾ ਤਾਂ ਉਹ ਹੈ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ, ਜੋ ਕਿ ਲੁਧਿਆਣਾ ਦੇ ਪਿੰਡ ਹਸਨਪੁਰ ਵਿਖੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਨਾਂ ਦੇ ਨਾਲ ਇੱਕ ਸੰਸਥਾ ਦੇ ਵਿੱਚ ਉਹਨਾਂ ਬੇਸਹਾਰਿਆਂ ਦਾ ਸਹਾਰਾ ਬਣਦੇ ਨੇ, ਜਿਨ੍ਹਾਂ ਨੂੰ ਆਪਣੇ ਦੁਰਕਾਰ ਚੁੱਕੇ ਹੁੰਦੇ ਨੇ, ਇੱਥੋਂ ਤੱਕ ਕਿ ਸਮਾਜ ਅਤੇ ਦੁਨੀਆ ਵੀ ਜਿਨ੍ਹਾਂ ਤੋਂ ਮੁੱਖ ਮੋੜ ਚੁੱਕੀ ਹੁੰਦੀ ਹੈ ਤੇ ਅਜਿਹੇ ਲੋਕਾਂ ਦਾ ਸਹਾਰਾ ਬਣਦੇ ਨੇ। ਅਜਿਹੇ ਲੋਕਾਂ ਦੇ ਵਿੱਚ ਕਈ ਬੱਚੀਆਂ, ਬੱਚੇ, ਛੋਟੇ ਛੋਟੇ ਬਜ਼ੁਰਗ ਵੀ ਸ਼ਾਮਲ ਹੁੰਦੇ ਨੇ ਤੇ ਕਈ ਭੈਣਾਂ ਅਤੇ ਮਾਤਾਵਾਂ ਵੀ ਹੁੰਦੀਆਂ ਨੇ। ਤੇ ਦੋਸਤੋ, ਅਜਿਹੀ ਇੱਕ ਵੀਡੀਓ ਸਾਹਮਣੇ ਆਈ ਹੈ ਜੋ ਕਿ ਅੱਜ ਦੇ ਇਸ ਅਪਡੇਟ ਵਿੱਚ ਤੁਸੀਂ ਦੇਖੋਗੇ, ਜੋ ਕਿ ਕਿਤੇ ਨਾ ਕਿਤੇ ਤੁਹਾਡਾ ਵੀ ਮਨ ਖੁਸ਼ ਕਰ ਦੇਵੇਗੀ ਕਿਸ ਤਰ੍ਹਾਂ ਵੀਰ ਗੁਰਪ੍ਰੀਤ ਸਿੰਘ ਮਿੰਟੂ ਇਹਨਾਂ ਬੱਚਿਆਂ ਨੂੰ ਇੱਕ ਪਿਤਾ ਦੀ ਸਹਾਰਾ ਦਿੰਦਾ ਹੈ, ਪਿਤਾ ਦੀ ਤਰ੍ਹਾਂ ਇਹਨਾਂ ਦੇ ਨਾਲ ਹਰ ਇੱਕ ਇਹਨਾਂ ਦੀ ਜ਼ਰੂਰਤ ਪੂਰੀ ਕਰਦੇ ਨੇ। ਤਾਂ ਦੇਖਦੇ ਹੋ ਕਿਸ ਤਰ੍ਹਾਂ ਇਹ ਬੱਚੇ ਵੀ ਇੱਕ ਵਧੀਆ ਕੰਮ ਕਰ ਰਹੇ ਨੇ, ਕਿਸ ਤਰ੍ਹਾਂ ਇੱਥੇ ਇਸ ਘਰ ਦੇ ਵਿੱਚ, ਜਿਸ ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦਾ ਸੁਪਨਿਆਂ ਦਾ ਘਰ ਵੀ ਕਿਹਾ ਜਾਂਦਾ ਹੈ, ਹਰ ਸਮੇਂ ਇੰਨਾ ਪਿਆਰ ਵਾਲਾ ਮਾਹੌਲ ਹੁੰਦਾ ਹੈ ਕਿ ਜਿਸ ਦੀਆਂ ਵੀਡੀਓਜ਼ ਵੀ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ ਨੇ। ਤੁਸੀਂ ਆਪਣੀ ਸਕਰੀਨ ਤੇ ਜੋ ਬੱਚੀਆਂ ਦੇਖ ਰਹੇ ਹੋ, ਇਹ ਵੀ ਇਸੇ ਤਰ੍ਹਾਂ ਬੇਸਹਾਰਾ ਨੇ, ਜਾਂ ਤਾਂ ਅਨਾਥ ਨੇ ਜਾਂ ਫਿਰ ਜੋ ਸਮਾਜ ਦੇ ਵਿੱਚ ਇਹਨਾਂ ਹਾਲਾਤਾਂ ਦੇ ਵਿੱਚ ਮਿਲੇ ਨੇ ਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ। ਤਾਂ ਇਸ ਘਰ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਨੂੰ ਇੱਕ ਪਰਿਵਾਰ ਵਾਲਾ ਮਾਹੌਲ ਮਿਲ ਰਿਹਾ ਹੈ, ਕਿਵੇਂ ਵੀਰ ਗੁਰਪ੍ਰੀਤ ਸਿੰਘ ਤੋਂ ਇਲਾਵਾ ਹੋਰ ਜੋ ਸੇਵਾਦਾਰ ਨੇ ਜੋ ਇਸ ਘਰ ਦੇ ਵਿੱਚ ਇਹਨਾਂ ਦੀ ਸੇਵਾ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇੱਕ ਪਰਿਵਾਰਕ ਮਾਹੌਲ ਦਿੰਦੇ ਨੇ, ਹਰ ਇੱਕ ਜ਼ਰੂਰਤ ਪੂਰੀ ਹੁੰਦੀ ਹੈ, ਫਿਰ ਚਾਹੇ ਉਹ ਦਵਾਈ ਦੀ ਹੋਵੇ ਜਾਂ ਫਿਰ ਕੋਈ ਹੋਰ ਕੱਪੜੇ ਲੀੜੇ ਦੀ ਜਾਂ ਕਿਸੇ ਹੋਰ ਜ਼ਰੂਰਤ ਦੀ, ਕਿਸੇ ਵੀ ਕਮੀ ਨੂੰ ਦੂਰ ਕਰਨ ਦੇ ਲਈ ਸਭ ਤੋਂ ਪਹਿਲਾਂ ਇਹ ਅੱਗੇ ਆਉਂਦੇ ਨੇ। ਤੇ ਇਸੇ ਤਰ੍ਹਾਂ ਹੀ ਹੁਣ ਸੁਪਨਿਆਂ ਦਾ ਘਰ ਸਭ ਤੋਂ ਵੱਡੀ ਸੇਵਾ ਸੁਸਾਇਟੀ ਹੈ, ਜੋ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ, ਉੱਥੇ ਇੱਕ ਵੱਡੀ ਬਿਲਡਿੰਗ ਬਣ ਰਹੀ ਹੈ, ਉਸ ਦੇ ਬਾਰੇ ਵੀ ਤੁਸੀਂ ਸਾਰੇ ਜਾਣੂ ਹੋਵੋਗੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਰੱਖਣ ਦੀ ਵਿਵਸਥਾ ਕੀਤੀ ਜਾ ਰਹੀ ਹੈ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮੌਕੇ ਵੀਰ ਗੁਰਪ੍ਰੀਤ ਮਿੰਟੂ ਮਾਲਵਾ ਵੱਲੋਂ ਸ਼ੇਅਰ ਕੀਤੀ ਗਈ ਇਸ ਵੀਡੀਓ ਵੱਲ। ਵੀਰ ਗੁਰਪ੍ਰੀਤ ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਤੇ ਇਹਨਾਂ ਬੱਚਿਆਂ ਨੇ ਜੋ ਕੰਮ ਕੀਤਾ ਉਸ ਦੇ ਲਈ ਵੀ ਜ਼ਰੂਰ ਸਰਾਹਨਾ ਕਰਨੀ ਕਮੈਂਟਾਂ ਦੇ ਵਿੱਚ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਜਿਹੜੇ ਦੋਸਤ Swag Punjab Tv ਤੇ ਨਵੇਂ ਨੇ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਆਲ ਤੇ ਸਿਲੈਕਟ ਕਰ ਲੈਣੀ।
ਇਹ ਮੇਰੀਆਂ ਧੀਆਂ ਅੱਜ ਗੁਲਾਬ ਜਾਮਣਾ ਬਣਾ ਕੇ ਲੈ ਕੇ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰ ਕੈਂਪ ਚੱਲਦਾ ਜੀ, ਸਾਡੀਆਂ ਧੀਆਂ ਛੁੱਟੀਆਂ ਮਾ ਗਰਮੀ ਦੀਆਂ, ਤੇ ਕੁਕਿੰਗ ਦਾ ਸਿੱਖ ਰਹੀਆਂ ਕੰਮ। ਦੇਖੋ ਕਿੰਨਾ ਸੋਹਣਾ ਇਹਨਾਂ ਨੇ ਪ੍ਰੈਪਰੇਸ਼ਨ, ਦੇਖੋ ਕਿੰਨੀ ਸੋਹਣੀ ਹੈ। ਸੈਲਡ ਕੱਟਿਆ ਕਿੰਨਾ, ਮੈਂਗੋ ਕੱਟਿਆ, ਫਿਰ ਇਹਦੇ ਵਿੱਚ ਅੰਗੂਰ ਆ, ਫਿਰ ਇਹਦੇ ਵਿੱਚ ਆਲੂ ਬੁਖਾਰਾ, ਇਹਦੇ ਵਿੱਚ ਖਰਬੂਜਾ, ਫਿਰ ਇਹਦੇ ਵਿੱਚ ਤਰਬੂਜ ਆ। ਤੇ ਇੱਧਰ ਕੀ ਬਣਾਇਆ? ਇਹ ਤਾਂ ਆਪਦੇ ਪਸੰਦ ਦੀਆਂ ਚੀਜ਼ਾਂ ਹੀ ਬਣਾਉਂਦੀਆਂ ਬਈ, ਗੁਲਾਬ ਜਾਮਣਾ ਬਣਾਈ ਫਿਰਦੀਆਂ ਅੱਜ ਤਾਂ। ਤਾੜੀਆਂ। ਤੁਸੀਂ ਕੀ ਬਣਾਈ ਜਾਂਦੀਆਂ ਸੀ?
ਇਹ ਸਾਡੇ ਨਾਲ ਹੈਲਪ ਕਰਵਾ।
ਸ਼ਾਬਾਸ਼। ਨਾ ਨਾ ਏਦਾਂ। ਸਾਹਿਬਜੋਤ ਨਹੀਂ ਕਿੱਥੇ ਗਈਆਂ? ਇਹ ਤਾਣੀਆਂ, ਇਹ ਪਰਮਜੀਤ, ਇਹ ਸਾਡੀ ਸਿਮਰਨ, ਇਹ ਸਾਡੀ ਸਾਕਸ਼ੀ, ਇਹ ਸਾਡੀ ਕਵਿਤਾ, ਇਹ ਸਾਡੀ ਆਰਤੀ। ਇਹ ਮੇਰੀਆਂ ਧੀਆਂ ਅੱਜ ਗੁਲਾਬ ਜਾਮਣਾ ਬਣਾ ਕੇ ਲੈ ਕੇ ਆਈਆਂ। ਬਾਬਾ ਜੀ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ ਸਾਡੀਆਂ ਇਹਨਾਂ ਧੀਆਂ ਤੇ, ਇਹ ਆਪਣੀਆਂ ਆਉਣ ਵਾਲੀਆਂ ਜ਼ਿੰਦਗੀਆਂ ਦੇ ਵਿੱਚ ਇੰਨੀਆਂ ਖੁਸ਼ ਰਹਿਣ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਕਦੇ ਤੱਤੀ ਹਵਾ ਨਾ ਲੱਗਣ ਦੇ। ਪਰ ਇਹ ਸਾਡੀਆਂ ਸ਼ੇਰਨੀਆਂ ਧੀਆਂ ਪੜ੍ਹਾਈ 'ਚ ਜਿੱਥੇ ਮਾਰ ਕੇ ਮਾਰ ਰਹੀਆਂ, ਉੱਥੇ ਗੇਮਾਂ ਦੇ ਵਿੱਚ ਵੀ ਬਹੁਤ ਸਾਰਾ ਮਾਣ ਪ੍ਰਾਪਤ ਕੀਤਾ ਇਹਨਾਂ ਧੀਆਂ ਨੇ। ਉੱਥੇ ਐਕਟੀਵਿਟੀ, ਕਲਚਰ ਐਕਟੀਵਿਟੀ ਵਿੱਚ ਵੀ ਕੋਈ ਗਿੱਧੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ, ਉਹਦੇ 'ਚ ਵੀ ਪਾਰਟੀਸਪੇਟ ਫੁੱਲ। ਫਿਰ ਇੱਥੇ ਹੁਣ ਸਿਲਾਈ ਕਢਾਈ, ਕੰਪਿਊਟਰ ਦੇ ਕੋਰਸ ਹੁੰਦੇ ਆ, ਰਾਤ ਨੂੰ 9:30 10 ਵਜੇ ਤੱਕ ਕੰਪਿਊਟਰ ਤੇ ਬੈਠੀਆਂ ਰਹਿੰਦੀਆਂ ਵਿਚਾਰੀਆਂ। ਤੇ ਫਿਰ ਹੁਣ ਇਹ ਕਿਚਨ ਦੇ ਵਿੱਚ ਵੀ ਕਹਿੰਦੇ ਵੀ ਅਸੀਂ ਸਿੱਖਣਾ ਸਾਰਾ ਕੁਝ, ਸਬਜ਼ੀ ਬਣਾਉਣੀ, ਰੋਟੀ ਬਣਾਉਣੀ, ਰਾਤ ਨੂੰ ਟਿੱਕੀਆਂ ਬਣਾਉਣੀਆਂ ਆਲੂ ਵਾਲੀਆਂ, ਸਾਰਾ ਕੁਝ ਹਨਾ। ਤੇ ਅੱਜ ਇਹਨਾਂ ਨੇ ਬਣਾਈਆਂ ਮੇਰੀਆਂ ਧੀਆਂ ਨੇ ਗੁਲਾਬ ਜਾਮਣਾ। ਅਰਦਾਸ ਕਰਿਓ ਮੇਰੀਆਂ ਧੀਆਂ ਵਾਸਤੇ, ਗੁਲਾਬ ਜਾਮਣਾ ਵਾਂਗੂ ਇਹ ਵੀ ਸਦਾ ਹੀ ਇਹਨਾਂ ਦੀ ਜ਼ਿੰਦਗੀ 'ਚ ਵੀ ਹਮੇਸ਼ਾ ਠੰਡੀਆਂ ਮਿੱਠੀਆਂ ਹਵਾ ਦੇ ਬੁੱਲੇ ਆਉਂਦੇ ਰਹਿਣ। ਤੇ ਹੁਣ ਮੈਂ ਖਾ ਕੇ ਦੇਖਦਾ, ਰਿਸਕ ਬਹੁਤ ਰਹਿੰਦਾ ਵੈਸੇ ਜਦੋਂ ਇਹ ਬਣਾਉਂਦੀਆਂ ਕੋਈ ਚੀਜ਼, ਪਰ ਆਪਾਂ ਫਿਰ ਵੀ ਭਰੋਸਾ ਕਰਦੇ ਜੀ ਮੇਰੀਆਂ ਧੀਆਂ। ਖਾ ਲਓ, ਅੱਖਾਂ ਬੰਦ ਕਰਕੇ। ਬਹੁਤ ਟੇਸਟੀ ਹੈ ਬਈ।
ਪਹਿਲੀ ਵਾਰ ਬਣਾਇਆ ਸੀ। ਆਏ ਉਹ ਵੀ ਬਿਨਾਂ ਦੇਖੇ, ਬਿਨਾਂ ਦੇਖੇ ਸਿੱਖਿਆ ਰੈਸਪੀ।
ਸੱਚੀ। ਵਿੱਚ ਕੋਕੋਨਟ ਪਾਇਆ ਵਿੱਚ ਤੁਸੀਂ, ਬਹੁਤ ਸਵਾਦ ਬਣਾਇਆ। ਆਪਦੇ ਆਪ ਦੇ ਲਈ ਤਾੜੀਆਂ ਮਾਰੋ।
ਬਸ ਅਰਦਾਸ ਕਰਿਓ ਰੱਬ ਇਹੋ ਜਿਹੀਆਂ ਧੀਆਂ ਸਭ ਨੂੰ ਦੇਵੇ ਜਿਹੜੀਆਂ ਪੁੱਤਾਂ ਵਰਗੀਆਂ ਹਰ ਫੀਲਡ 'ਚ, ਹਰ ਆਪਣੀ ਡਿਊਟੀ 'ਚ ਜੀ ਜਾਨ ਨਾਲ ਸੇਵਾ ਨਿਭਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਅੰਕਲ ਕਹਿੰਦੇ ਪਾਣੀ ਪਾ ਦੇ, ਟੇਸਟੀ ਲੱਗੂਗਾ।
ਇਹ ਸੇਵੀਆਂ 'ਚ ਪਾਣੀ ਪਾ ਦਿੰਦੇ ਆ, ਭਿੰਡੀਆਂ 'ਚ ਪਾਣੀ ਪਾ ਦਿੰਦੀਆਂ ਇਹ।
ਖਰਬੂਜੇ ਤੇ ਨੂਨ ਪਾਤਾ।
ਖਰਬੂਜੇ ਤੇ ਨੂਨ ਪਾਤਾ। ਅੱਗੇ ਨੇ ਕੱਟਿਆ ਸੀ ਇਦਾਂ?
ਅੰਕਲ ਨੇ।
ਇਹ ਨਹੀਂ ਤੁਸੀਂ ਕੱਟ ਸਕਦੀਆਂ ਸੀ।
ਮੈਂ ਕੱਟਿਆ ਹੋਇਆ ਬਾਈ ਜੀ।
ਇਦਾਂ
ਕੱਟਿਆ ਹੋਇਆ ਡਿਜ਼ਾਈਨ ਮੈਂ ਕਰਦਾ।
ਐ ਕੱਢਿਆ ਜਾਂ ਕਿਹਨੇ ਸੀ ਬਾਹਰ ਨੂੰ?
ਡਿਜ਼ਾਈਨ ਮੈਂ ਕਰਦਾ।
ਉਹ ਇਹ ਤੇ ਵੀ ਨੂਨ ਪਾ,
ਇਹਦਾ ਕੰਮ ਆ।
ਅੰਬ ਤੇ ਨੂਨ।
ਜਾਏ ਅੰਕਲ ਨੇ ਪਾਇਆ ਵਾ।
ਬਹੁਤ ਸਵਾਦ ਬਣਾਇਆ ਪੁੱਤ, ਸੱਚੀ। ਨੈਚੀ ਕੁਕਿੰਗ ਬਹੁਤ ਵਧੀਆ ਕਰਦੀ ਆ।